ਨਾਲ ਹੀ ਗੁਰਦੁਆਰੇ ਕਰ ਲਓ, ਗੁਰਦੁਆਰੇ ਕਰ ਲਓ।
ਆਹੋ, ਗੁਰਦੁਆਰੇ ਕਰ ਲਓ
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਜਥੇ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜਸਵਾਰ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ। ਅੱਜ ਫੌਜ ਪਹੁੰਚੀ ਸੀ ਸੁਰ ਸਿੰਘ ਨਗਰ ਵਿਖੇ ਤੇ ਉਸ ਨਗਰ ਨੂੰ ਥਾਣਾ ਪੈਂਦਾ ਸੀਗਾ ਇਹ ਭਿੱਖੀਵਿੰਡ। ਮਸਲਾ ਇਹ ਸੀਗਾ ਕਿ ਸੁਰ ਸਿੰਘ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਧਨਾੜਾਂ ਵੱਲੋਂ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਕਿਉਂਕਿ ਕੁਝ ਜਿਹੜੀਆਂ ਸਮਾਜ ਦੇ ਵਿੱਚ ਨਾਮਨਜ਼ੂਰ ਹਰਕਤਾਂ ਹੁੰਦੀਆਂ, ਉਹ ਆਪਣੀ ਮੋਟਰ ਤੇ ਬੈਠੇ ਕਰ ਰਹੇ ਸੀ, ਜਿਹਨਾਂ ਨੂੰ ਆਪਾਂ ਰੰਗ ਰਲੀਆਂ ਵੀ ਕਹਿ ਦਿੰਦੇ ਆ। ਤੇ ਪਤਾ ਲੱਗਾ ਕਿ ਉਹ ਨੌਜਵਾਨ ਕਿਤੇ ਉੱਧਰ ਦਿਹਾੜੀ ਧੂੜੀ ਕਰਦਾ ਸੀਗਾ, ਆਪਣਾ ਕੰਮ ਕਾਰ ਕਰਦਾ, ਉਹਦੀਆਂ ਚੱਪਲਾਂ ਉੱਥੇ ਰਹਿ ਗਈਆਂ, ਬੱਦਰਾਂ ਨਿਕਲਦੀਆਂ ਸੀ, ਉਹਨੇ ਚੱਪਲਾਂ ਲਾਹ ਕੇ ਤੇ ਰੱਖਤੀਆਂ ਪੱਟ ਤੇ। ਉਹ ਆਪਣਾ ਕੰਮ ਨਿਬੇੜ ਕੇ ਉੱਥੋਂ ਚੱਪਲਾਂ ਹੀ ਲੈਣ ਗਿਆ ਤੇ ਇਹਨਾਂ ਨੇ ਉਹਨੂੰ ਘੇਰ ਕੇ ਤੇ ਬਹੁਤ ਜ਼ਿਆਦਾ ਕੁੱਟਿਆ, ਉਹਨਾਂ ਤਸ਼ੱਦਦ ਕੀਤਾ। ਉਹ ਜਿੱਥੇ ਉਹਨੂੰ ਲਿਆ ਕੇ ਮੁੜ ਕੇ ਸੁੱਟਿਆ, ਉੱਥੇ ਦੀ ਵੀ ਰਸਤੇ ਦੇ ਵਿੱਚ ਨਿਸ਼ਾਨਦੇਹੀ ਹੋਈ ਪਈ ਆ। ਇਹ ਇਹਨਾਂ ਨੂੰ ਪਤਾ ਹੀ ਆ ਜਿਹੜੇ ਵੀਰ ਜੀ ਵੀਡੀਓ ਬਣਾ ਰਹੇ ਨੇ। ਸੋ ਬੇਨਤੀ ਇੱਦਾਂ ਵਾ ਕਿ ਉਸ ਨੌਜਵਾਨ ਦੇ ਨਾਲ ਬਹੁਤ ਬੇਇਨਸਾਫੀ ਹੋਈ ਆ। ਇਹ ਉਹਨਾਂ ਦੇ ਪਿਤਾ ਜੀ ਆ, ਫਾਦਰ ਸਾਹਿਬ, ਅਜੇ ਕੁਆਰਾ ਨੌਜਵਾਨ ਮੁੰਡਾ ਸੀ ਉਹ, ਤੇ ਹੋ ਸਕਦਾ ਚਲੋ ਜਿੱਦਾਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਲਤ ਲੱਗੀ ਆ, ਉਹ ਵੀ ਕਿਤੇ ਓਟ ਆਟ ਵਾਲੀ ਗੋਲੀ ਖਾਂਦਾ ਸੀ। ਇਹ ਤੇ ਜਿਹੜੀਆਂ ਗੋਲੀਆਂ ਵੀ ਲਾਈਆਂ ਵਾ ਨਾ, ਇਹ ਮੈਂ ਬੇਨਤੀ ਕਰਦੇ ਆ, ਇਹ ਸਰਕਾਰ ਨਹੀਂ ਕਿ ਚਾਹੁੰਦੀ ਸੁੱਟਣਾ। ਅਸੀਂ ਜੇਲ੍ਹਾਂ ਦੇ ਵਿੱਚ ਸਿਸਟਮ ਵੇਖ ਕੇ ਆਏ ਆ, ਕਿਸੇ ਨੂੰ ਚਾਹ ਦਾ ਕੱਪ ਉੱਥੇ ਮਿਲੇ ਨਾ ਮਿਲੇ, ਰੋਟੀ ਮਿਲੇ ਨਾ ਮਿਲੇ, ਗੋਲੀਆਂ ਪੀਹ ਕੇ ਮੂੰਹ 'ਚ ਪਾਉਣ ਤੱਕ ਆਉਂਦੇ ਆ ਵੀ ਤੈਨੂੰ ਹਿੰਮਤ ਨਾ ਕਰਨੀ ਪਵੇ ਕਿਤੇ ਵੀ ਤੂੰ ਮੂੰਹ 'ਚ ਫੜ ਕੇ ਪਾਵੇਂ, ਤੇਰੇ ਉਹ ਵੀ ਮੂੰਹ 'ਚ ਪਾਉਣੇ ਆ। ਇੱਦਾਂ ਦਾ ਸਿਸਟਮ ਆ ਵੀ ਇਹ ਕਿਤੇ ਸੁੱਟ ਨਾ ਜਾਣ ਗੋਲੀਆਂ। ਇਸ ਕਰਕੇ ਇਹ ਨੌਜਵਾਨਾਂ ਨੂੰ ਜਿਹੜਾ ਨਸ਼ਾ ਲੱਗਾ, ਉਹ ਉਹਦੀ ਲਤ ਦੇ ਹੇਠ ਕਿਤੇ ਇਹ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਇਹ ਜੀ ਸਾਡੀ ਇੱਥੇ ਚੋਰੀ ਕਰਨਾ ਆ, ਫਲਾਨਾ ਕਰਨਾ ਆ। ਮੰਨ ਲੈਂਦੇ ਆ ਆਪਾਂ, ਕੁਝ ਸਮੇਂ ਪਹਿਲਾਂ ਵੀ ਬੇਨਤੀ ਕੀਤੀ ਵੀ ਮੰਨ ਲਿਆ ਜਾਵੇ ਵੀ ਜੇ ਚੋਰੀ ਵੀ ਕਰਨ ਗਿਆ ਹੋਊਗਾ ਕਿਤੇ ਨਸ਼ੇ ਦੀ ਤੋੜ ਦੇ ਵਿੱਚ, ਲਤ ਦੇ ਵਿੱਚ, ਅਵਲ ਤਾਂ ਉਹਨੇ ਕੀਤੀ ਨਹੀਂ। ਇਹ ਨਗਰ ਸਾਰਾ ਹੀ ਦੱਸਦਾ ਹੈ ਕਿ ਉਹ ਕਿਸੇ ਵੀ ਨਗਰ ਦੇ ਕਿਸੇ ਵੀ ਮੈਂਬਰ ਨੇ ਕਦੀ ਉਹਦੇ ਖਿਲਾਫ ਕੋਈ ਇੱਦਾਂ ਦੀ ਗੱਲਬਾਤ ਦੀ ਉਲਾਂਭਾ ਨਹੀਂ ਗਾ ਦਿੱਤਾ ਪਰਿਵਾਰ ਨੂੰ ਆਣ ਕੇ। ਕਿਉਂ ਭਾਈ ਸਾਹਿਬ, ਇੱਦਾਂ ਹੀ ਹੈ ਜੀ ਵੀ ਕਦੀ ਉਹਨੂੰ ਕੋਈ ਸ਼ਿਕਾਇਤ ਆਈ ਆ ਵੀ ਉਹਨੂੰ ਕੋਈ?
ਨਹੀਂ ਜੀ, ਨਹੀਂ।
ਪ੍ਰਸ਼ਾਸਨ ਦੇ ਵਿੱਚ ਵੀ ਇੱਦਾਂ ਦਾ ਕੋਈ ਨੋਟ ਨਹੀਂ ਹੈਗਾ ਵੀ ਉਹ ਮੁੰਡੇ ਨੇ ਕਿਤੇ ਚੋਰੀ ਕੀਤੀ ਹੋਵੇ ਕਿਸੇ ਦੀ। ਇਹ ਜਿਨ੍ਹਾਂ ਨੇ ਮਾਰਿਆ ਹੈ, ਉਹਨਾਂ ਨੇ ਇਲਜ਼ਾਮ ਲਾਇਆ ਕਿ ਇਹ ਚੋਰੀ ਕਰਨ ਆਇਆ। ਕੁਝ ਸਮੇਂ ਵਾਸਤੇ ਆਪਾਂ ਮੰਨ ਵੀ ਲੈਂਦੇ ਆ ਕਿ ਇਹਨੇ ਚੋਰੀ ਕਰਨ ਆਇਆ ਹੋਊ, ਪਰ ਜੇ ਉਹ ਚੋਰੀ ਕਰਨ ਵੀ ਆਇਆ, ਇਹ ਫੜ ਲੈਂਦੇ, ਪੁਲਿਸ ਨੂੰ ਇਨਫੋਰਮ ਕਰਦੇ। ਪੁਲਿਸ ਕਾਹਦੇ ਵਾਸਤੇ ਬੈਠੀ ਆ? ਇਹ ਕਚਹਿਰੀਆਂ ਕਾਹਦੇ ਵਾਸਤੇ, ਥਾਣੇ ਕਾਹਦੇ ਵਾਸਤੇ ਬਣੇ ਆ? ਇਹ ਆਪਣੇ ਆਪ ਜੀ ਹਾਈ ਕੋਰਟ ਬਣ ਕੇ ਬਹਿ ਗਏ, ਆਪਣੇ ਆਪ ਜੀ ਇਹਨਾਂ ਫੈਸਲਾ ਸੁਣਾਤਾ, ਫੜ ਕੇ ਡਾਂਗਾਂ 6-6 ਫੁੱਟ ਦੀਆਂ ਤੇ ਮੁੰਡੇ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਮਾਰ ਦਿੱਤਾ। ਅੱਜ ਥਾਣਾ ਭਿੱਖੀਵਿੰਡ ਵਿਖੇ ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ, ਉਹਨਾਂ ਨੇ ਭਰੋਸਾ ਦਵਾਇਆ ਕਿ ਕੁਝ ਬੰਦੇ ਉਹਨਾਂ ਨੇ ਜਿਹੜੇ ਆ, ਇੱਕ ਬੰਦਾ ਅੱਜ ਫੜ ਕੇ ਵੀ ਲਿਆਂਦਾ ਤੇ ਪਰਚਾ ਬਾਈ ਨੇਮ ਕੀਤਾ ਸੀ ਉਹਨਾਂ ਨੇ, ਅਸੀਂ 302 ਦਾ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਚਓ ਸਾਹਿਬ ਦਾ ਕਿ ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਤੇ ਭਰੋਸਾ ਦਵਾਇਆ ਕਿ ਅਸੀਂ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਾਂਗੇ ਜੀ। ਧੰਨਵਾਦੀ ਹਾਂ ਪ੍ਰਸ਼ਾਸਨ ਦੇ। ਇੱਕ ਬੇਨਤੀ ਕਰ ਦੇਣਾ ਚਾਹੁੰਦੇ ਹਾਂ ਕਿ ਜੇ ਕਿਤੇ ਪ੍ਰਸ਼ਾਸਨ ਕਿਸੇ ਦੇ ਦਬਾਅ ਹੇਠ ਜਾਂ ਕਿਸੇ ਦੇ ਪ੍ਰੈਸ਼ਰਾਈਜ਼ ਹੋ ਕੇ ਕਾਰਵਾਈ ਨਹੀਂ ਕਰਦਾ ਜਾਂ ਕੋਈ ਢਿੱਲੀ ਕਾਰਗੁਜ਼ਾਰੀ ਆ, ਤੇ ਫਿਰ ਮਜਬੂਰਨ ਸਾਨੂੰ ਸੰਘਰਸ਼ ਕਰਨਾ ਪਊਗਾ ਜੀ। ਹੋਈਆਂ ਗਲਤੀਆਂ ਦੀ ਖਿਮਾ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੀ ਇਹ ਫੌਜ ਆ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।